ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਮੈਨੂੰ ਪਹਿਲਾਂ ਤਾਂ ਇਹ ਜਿਹੜੇ ਮੈਂ ਤੁਸੀਂ ਦੇਖਿਆ ਲੰਘਦਾ ਸੀਗਾ ਮੈਂ ਇੱਥੋਂ ਦੀ, ਤੁਸੀਂ ਵੀ ਮਿਰਚਾਂ ਦਾ ਸਿਸਟਮ ਕਰਿਆ, ਕਿੰਨੇ ਕਿੱਲੇ ਮਿਰਚਾਂ ਲਾਈਆਂ ਤੁਸੀਂ ਇਹ?
ਇਹ ਜੀ ਪਹਿਲੇ ਸਾਲ ਤਾਂ ਹੀ ਲਾਈਆਂ ਸੀਗੀਆਂ ਇੱਕ ਕਿੱਲਾ।
ਅੱਛਾ।
ਇੱਕ ਕਿੱਲੇ ਚੋਂ ਦੋ ਕਨਾਲਾਂ ਸਾਨੂੰ ਤਜਰਬਾ ਘੱਟ ਸੀ, ਪਾਣੀ ਕਰਕੇ ਮਰ ਗਈਆਂ।
ਮਰ ਗਈਆਂ।
ਹਾਂ।
ਠੀਕ ਹੈ, ਇਹ ਕਿ ਦੂਸਰੀ ਵਾਰ ਲਾਈਆਂ?
ਹਾਂ, ਜਿਹੜੀ ਪਹਿਲੇ ਦੀ ਔਸਤ ਸੀ ਉਹ ਸਾਨੂੰ ਦੋ ਲੱਖ ਸੱਤਰ ਹਜ਼ਾਰ ਰੁਪਇਆ ਬਚਾ ਗਈ ਖਰਚਾ ਕੱਢ ਕੇ।
ਅੱਧੇ ਕਿੱਲੇ ਚੋਂ?
ਪੌਣੇ ਕਿੱਲੇ, ਛੇ ਕਨਾਲ।
ਛੇ ਕਨਾਲ, ਛੇ ਕਨਾਲ ਚ।
ਛੇ ਕਨਾਲਾਂ ਚੋਂ।
ਹਾਂ, ਜਦੋਂ ਸਾਨੂੰ ਫਿਰ ਹੌਸਲਾ ਹੋ ਗਿਆ ਵੀ ਯਾਰ ਇੰਨੇ ਪੈਸੇ ਤਾਂ ਕਿਤੇ ਵੱਟੇ ਹੀ ਨਹੀਂ ਸੀ ਅੱਜ ਤੱਕ।
ਹਾਂ।
ਫਿਰ ਸਾਨੂੰ ਚਾਅ ਚੜ੍ਹ ਗਿਆ। ਫਿਰ ਸਾਡੇ ਰਿਸ਼ਤੇਦਾਰ ਸੀ, ਅਸੀਂ ਉਹਨਾਂ ਨੂੰ ਆਖਿਆ ਵੀ ਹੋਰ ਲਵਾਓ ਸਾਡੇ।
ਹਾਂ।
ਫਿਰ ਉਹਨਾਂ ਨੇ ਸਾਨੂੰ ਪੰਜ ਕਿੱਲੇ ਮਿਰਚਾਂ ਹੁਣ ਲਵਾਤੀ ਐਤਕੀ।
ਠੀਕ ਹੈ, ਇਹ ਕੰਟਰੈਕਟ ਬੇਸ ਤੇ ਲਾਈਆਂ ਜਾਂ ਆਪਦੇ ਆਪ ਹੀ ਲਾਈਆਂ ਜੀ ਇਹ?
ਆਪਦੇ ਆਪ ਹੀ ਲਾਈਆਂ।
ਤੇ ਗਾਹਾਂ ਫਿਰ ਵੇਚਦੇ ਕਰਦੇ ਕਿੱਥੇ ਹੋ ਜੀ ਤੁਸੀਂ ਇਹ?
ਇਹ ਵੇਚਦੇ ਲੁਧਿਆਣੇ, ਜਲੰਧਰ, ਮੰਡੀਆਂ ਵਾਲੇ ਸੰਪਰਕ ਆ, ਉਹ ਲੈ ਜਾਂਦੇ ਆ, ਗੱਡੀ ਭੇਜ ਜਾਂਦੇ ਆ।
ਲੁਧਿਆਣੇ ਜਾਣੀ ਅੱਜ। ਇਹ ਮਾਸੀ ਦਾ ਬੇਟਾ ਹੀ ਕਰਾਉਂਦਾ ਗਾਹਾਂ।
ਅੱਛਾ।
ਤੇ ਇਹਦੀ ਮਾਸੀ ਦਾ ਬੇਟਾ ਉਹ ਕਰਾਉਂਦਾ ਹੈ।
ਠੀਕ ਆ।
ਇਹ ਹੁਣ ਚਾਲੀ ਰੁਪਏ ਕਰੀਆਂ ਉਹਨਾਂ ਨੇ, ਸਾਰੀ ਪਹੁੰਚ ਉਹਨਾਂ ਦੀ ਹੋਊ, ਗੱਡੀ ਭੇਜਣਗੇ।
ਠੀਕ ਆ, ਰੇਟ ਫਿਰ ਡੇਲੀ ਦਾ ਡੇਲੀ ਹੁੰਦਾ?
ਡੇਲੀ ਜਾਵਾਂ।
ਹਾਂ, ਰੋਜ਼ ਦਾ ਰੋਜ਼। ਤੇ ਜਿਹੜੇ ਧੰਦਾ ਇਹ ਬਹੁਤ ਵਧੀਆ ਹੈ। ਅਸੀਂ ਮੈਨੂੰ ਪਹਿਲਾਂ ਮੈਨੂੰ ਪਤਾ ਹੈ ਵੀ ਢਾਈ ਲੱਖ ਦੀ ਮਿਰਚ ਵੇਚ ਚੁੱਕੇ ਆ।
ਠੀਕ ਆ, ਕਿੰਨਾ ਟਾਈਮ ਹੋ ਗਿਆ ਇਹਨੂੰ ਲਾਈਆਂ ਨੂੰ?
ਕਿ ਗਿਆਰ੍ਹਵੇਂ ਮਹੀਨੇ ਦੀ ਵੀਹ ਤਰੀਕ,
ਇਹ ਗਿਆਰ੍ਹਵੇਂ ਮਹੀਨੇ ਦੀ ਬਾਈ ਤਰੀਕ ਨੂੰ ਲਾਈਆਂ।
ਗਿਆਰ੍ਹਵੇਂ ਮਹੀਨੇ ਦੀ
ਬਾਈ ਤਰੀਕ ਨੂੰ।
ਬਾਈ ਤਰੀਕ ਨੂੰ।
ਬਾਈ ਤਰੀਕ ਨੂੰ।
ਹਾਂ,
ਮਤਲਬ ਕਿ ਕਣਕ ਵੇਲੇ ਜਦੋਂ ਕਣਕ ਬੀਜਦੇ ਆ
ਹਾਂ, ਕਣਕ ਕਣਕ ਬੀਜਦੇ ਆ।
ਬੀਜਣ ਵੇਲੇ ਹੀ।
ਉਦੋਂ ਤੁਸੀਂ
ਹਾਂ
ਹਾਂ,
ਲਾਤੀਆਂ ਸੀ।
ਹਾਂ ਹਾਂ,
ਆਹ ਕਿੱਲਾ ਮੇਰਾ ਕਣਕ ਵੇਲਾ ਵਿਹਲਾ ਪਿਆ, ਤੇਰਾਂ ਮਾਰਚ ਨੂੰ ਲਾਈ ਆ ਆਹ।
ਹਾਂ, ਜਿਆਦੇ ਖੇਤੀ ਬਾਗਣ ਦੇ ਨਾਲੋਂ ਮੈਂ ਕਹਿਣਾ ਇਹ ਧੰਦਾ ਬਹੁਤ
ਆਹ
ਬਹੁਤ
ਲਾਹੇਵੰਦ ਆ।
ਹਾਂ,
ਵਧੀਆ, ਬਹੁਤ ਛੋਟੇ ਜ਼ਿਮੀਂਦਾਰ ਨੂੰ ਬਹੁਤ ਕਾਮਯਾਬੀ ਹੈ, ਪੂਰੀ ਕਾਮਯਾਬੀ ਹੈ।
ਹਾਂ।
ਇਹ ਖਰਾਬ ਨਹੀਂ ਹੁੰਦੀ, ਲਾਲ ਕਰਕੇ ਵੇਚ ਲੈ, ਜੇ ਲਾਲ ਕਰਕੇ ਵੀ ਮੰਦੀ ਹੈ ਤਾਂ ਪੀਹ ਕੇ ਪੀ ਪੀਹ ਕੇ ਵੀ।
ਅੱਛਾ, ਜਦੋਂ ਮਤਲਬ ਕਿ ਮੰਦੀ ਆ ਇਹਨਾਂ ਹਰੀ ਤੋੜਨੀ ਬੰਦ ਕਰ ਦਿੰਦੇ ਹੋ।
ਹਾਂ, ਬੰਦ ਕਰ ਲਾਲ ਕਰਕੇ।
ਲਾਲ ਸੁਕਾ ਕੇ ਕਿੱਥੇ ਮਰਜ਼ੀ ਲੈ ਸੁਨਾਮ।
ਦੋ ਉਦੋਂ ਇੱਕ ਸੌ ਅੱਸੀ ਰੁਪਏ, ਅਠਾਰਾਂ ਹਜ਼ਾਰ ਨੂੰ ਕੁਆਟਲ, ਸਾਢੇ ਸਤਾਰਾਂ ਨੂੰ, ਅਠਾਰਾਂ ਨੂੰ,
ਅਠਾਰਾਂ ਹਜ਼ਾਰ ਨੂੰ ਕੁਆਟਰ ਮਿਲਦੀ ਹੈ।
ਠੀਕ ਆ, ਸੁੱਕੀ ਕੀ ਜੇ ਆਪਾਂ ਲਾਈਏ ਆਈਡੀਆ, ਸੁੱਕੀ ਕਿੰਨੀ ਕੁ ਹੋ ਜਾਂਦੀ ਹੈਗੀ?
ਇਹ ਕਿੱਲੇ ਚੋਂ ਪੈਂਤੀ ਦੇ ਚਾਲੀ ਕੁਆਟਰ ਨਿਕਲਦੇ ਆ, ਪੈਂਤੀ ਚਾਲੀ ਨਿਕਲਦੇ ਆ, ਤਿੰਨ ਬਿਨਾਂ ਲਾਲ ਕਰਕੇ ਸੁਕਾਉਣੀ ਪੈਂਦੀ ਹੈ।
ਪੈਂਤੀ ਤੇ ਚਾਲੀ ਦੇ ਵਿੱਚ।
ਤੇ ਕਿੰਨਾ ਚਿਰ ਇਹਦਾ ਬਈ ਸੀਜ਼ਨ ਚੱਲਦਾ ਇਹਦਾ?
ਇਹ ਸਾਲ ਹੀ ਚੱਲਦੀ ਬਾਈ, ਪਿਛਲੇ ਵਾਰ ਸਾਲ ਹੀ ਚਲਾ ਲਈ ਸੀ।
ਇਹਦਾ ਸੀਜ਼ਨ ਜੇ ਤਾਂ ਇਹ ਚੰਗਾ, ਪਿਛਲੇ ਤਾਂ ਸਾਲ ਹੀ ਚੱਲੀ ਉਹ, ਇਹ ਜੁਲਾਈ ਤਾਈਂ ਤਾਂ ਚੱਲੂਗੀ ਪੱਕਾ ਹੀ ਜੇ ਚੌਲ ਲਾਏ।
ਠੀਕ ਆ,
ਹਾਂ, ਜੁਲਾਈ ਜੁਲਾਈ ਦਾ ਸਾਰਾ ਮਹੀਨਾ ਚੱਲਦੀ ਹੈ ਇਹ।
ਹਲੇ ਸਾਢੇ ਤਿੰਨ।
ਮਤਲਬ ਕਿ ਤੂੰ ਕਣਕ ਨਹੀਂ ਬੀਜਦੇ ਵੀ ਗਾਹਾਂ ਝੋਨਾ ਲਾਉਂਗੇ ਇਹਦੇ ਚ।
ਹਾਂ ਹਾਂ,
ਝੋਨਾ ਵੀ ਨਹੀਂ ਤਾਂ ਲਾਇਆ ਸੀ ਅੱਗੇ,
ਅੱਛਾ, ਪਿਛਲੇ ਸਾਲ ਨਹੀਂ ਲਾਇਆ ਸੀ,
ਨਾ,
ਪਿਛਲੇ ਵਾਰ ਝੋਨਾ ਐਤਕੀ ਵੀ ਨੀ ਲਾਉਂਦੇ ਜੇ ਚੰਗਾ ਹੋਵੇ।
ਐਤਕੀ ਵੀ ਨਹੀਂ ਲਾਉਂਦੇ।
ਹਾਂ, ਪਿਛਲੇ ਸਾਲ
ਝੋਨਾ ਕਣਕ ਤਾਂ ਨੇੜੇ ਵੀ ਨਹੀਂ ਹੁੰਦੇ।
ਠੀਕ ਆ, ਬਹੁਤ ਵਧੀਆ ਬਾਈ ਤੁਹਾਨੂੰ ਉਪਰਾਲਾ ਲੱਗਿਆ। ਤੇ ਬਾਕੀ ਆ ਲੇਬਰ ਦਾ ਖਰਚਾ ਆਪਾਂ ਲਾਈਏ ਕਿੰਨਾ ਕੁ ਆਈਡੀਆ, ਕੀ ਹਿਸਾਬ ਪੈ ਜਾਂਦਾ?
ਇਹ ਯਾਰ ਤਕਰੀਬਨ ਚੌਥਾ ਹਿੱਸਾ ਕੱਢ ਜਾਂਦੀ ਹੈ ਲੈ ਬਈ, ਵਿੱਚੇ ਗੱਡੀ ਗੁੱਡੀ ਦਾ ਖਰਚਾ, ਵਿੱਚੇ ਇਹਨਾਂ ਦਾ
ਚੌਥਾ ਹਿੱਸਾ। ਹਾਂ।
ਇਹ ਹੁਣ ਆਪਣੇ ਪੰਜਾਹ ਬੁੜੀਆਂ,
ਚੌਥਾ
ਹਾਂ,
ਢਾਈ ਸੌ ਰੁਪਏ ਦਿਹਾੜੀ ਤੇ ਹਿਸਾਬ ਲਾ ਲਾ ਵੀ ਕਿੰਨੇ ਪੈਸੇ ਬਣ ਗਏ।
ਸਹੀ ਗੱਲ ਹੈ।
ਦਸ ਹਜ਼ਾਰ ਰੁਪਇਆ ਬਣ ਜੂ ਹੈ।
ਹਾਂ, ਸਹੀ ਹੈ, ਸਹੀ ਹੈ।
ਤੇ
ਬਾਕੀ ਬਾਈ ਆਪਾਂ ਦੇਖਿਆ ਨਰਮਾ ਦੀ ਫਸਲ ਹੁਣ ਹੁਣ ਹਟ ਗਈ, ਗਰੀਬਾਂ ਨੂੰ ਬਹੁਤ ਔਖਾ ਸੀ।
ਬਹੁਤ ਇਹ ਲੋਕ ਤਰਾਸ ਤਰਾਸ ਕਰਦੇ ਆ, ਹੁਣ ਭੱਜੇ ਆਉਂਦੇ ਆ ਵਿਚਾਰੇ।
ਹਾਂ ਹਨਾ, ਕਿੱਥੇ ਹੁਣ ਇਕੱਲਾ ਇੱਕ ਘਰ ਮ- ਇੱਕ ਬੰਦਾ ਗਰੀਬ ਘਰ ਦਾ ਕੰਮ ਚਲਾਉਂਦਾ, ਜੇ ਕਿੱਥੇ ਨਾਲ ਬੁੜੀਆਂ ਰਲ ਕੇ ਮਿਲ ਕੇ ਕੰਮ ਕਰਦੀਆਂ, ਘਰ ਦਾ ਗੁਜ਼ਾਰਾ ਜਿਹੜਾ ਸੌਖਾ ਹੋ ਜਾਂਦਾ।
ਆਹ ਹੁਣ ਮੇਰੇ ਆਪਣੇ ਮੇਰੇ ਪਿੰਡ ਦੀਆਂ ਬੁੜੀਆਂ, ਉਹ ਆਪਣੇ ਬਗੈਰ ਕਹੇ ਤੋਂ ਘਰੇ ਆਈਆਂ, ਸੱਤ ਅੱਠ ਜਾਣੀਆਂ।
ਹਾਂ। ਠੀਕ ਆ।
ਆਪਾਂ
ਹਾਂ।
ਇਹ ਚੱਕ ਫਤਿਹ ਬਖਤੂ
ਕਹਿੰਦੇ ਵੀ ਪਤਾ ਵੀ ਉਹਨਾਂ ਦੇ ਮਿਰਚਾਂ ਲੱਗੀਆਂ,
ਹਾਂ।
ਤੋਂ ਲਿਆਏ ਆ, ਉਹ ਵੀਹ ਜਾਣੇ
ਚੱਕ ਬਸਤੂ ਜਾ ਕੇ ਟਰਾਲੀ ਚੜ੍ਹਨ ਨੂੰ ਥਾਂ ਨਹੀਂ ਤੇ ਲੇਬਰ ਰਹੇਗੀ।
ਹਾਂ, ਅੱਛਾ।
ਤੇ
ਟਰਾਲੀ ਚੜੀ ਸੀ, ਦੋ ਗੇੜੇ ਲਾਏ ਆ।
ਠੀਕ ਆ, ਬਾਕੀ ਆਪਦੇ ਘਰ ਦੇ ਪਰਿਵਾਰ ਦੇ ਮੈਂਬਰ ਵੀ ਨਾਲ ਕੰਮ ਕਰਦੇ ਆ,
ਹਾਂ ਹਾਂ, ਨਾਲ ਲੱਗਦੇ ਆ।
ਕਰਦੇ ਆ ਬਾਹਰ।
ਸਾਰਾ ਬੱਚਾ ਬੱਚੀ ਲਾ ਕੇ ਕੰਮ ਕਰਦਾ ਕਿ ਨਹੀਂ?
ਹਾਂ ਹਾਂ, ਹੌਸਲੇ ਦਾ।
ਹਾਂ, ਕਿੱਥੇ ਹੁਣ ਆਪਾਂ ਕੰਮ ਨਾ ਹੋਈ, ਕੰਮ ਤਾਂ ਹੈ ਹੀ ਨਹੀਂ ਕੋਈ, ਹਨਾ?
ਨਹੀਂ ਨਹੀਂ, ਕੰਮ ਜਿਹਨੇ ਕਰਨਾ ਯਾਰ, ਕੰਮ ਦਾ ਕੋਈ ਤੋੜਾ ਨਹੀਂ।
ਹਾਂ ਹਾਂ ਹਾਂ, ਸਹੀ ਗੱਲ ਆ। ਮੈਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਇਹ ਕੰਮ ਕਰਿਆ।
ਜਿਨ੍ਹਾਂ ਨੇ ਕੰਮ ਕਰਨਾ ਨਾ ਕੋਈ ਇਹ। ਹਾਂ, ਇਹ ਪੰਜ ਕਿੱਲੇ ਥਾਂ ਹੈ।
ਔਰ ਕਿੰਨੇ ਥਾਂ 'ਚ ਮਿਰਚ ਲਾਈ ਹੈ ਜੀ ਤੁਸੀਂ? ਪੰਜ ਕਿੱਲਿਆਂ 'ਚ।
ਹਾਂ,
ਹਾਂ,
ਠੀਕ
ਸ਼ੇਖ ਨਾਲਾ ਮਗਰ ਸ਼ਿਮਲਾ ਲਾਈ ਵੀ ਆ।
ਠੀਕ ਹੈ। ਐਤਕੀ ਤੁਹਾਨੂੰ ਕੀ ਉਮੀਦ ਹੈ ਵੀ ਕਿੰਨਾ ਕੁ ਵੀ?
ਜੇ ਕੋਈ ਰੱਬ ਨਾ ਕੋਈ ਮਾਰ ਨਾ ਪਵੇ ਤਾਂ ਵੀਹ ਤੋਂ ਟੱਪੂਗਾ, ਵੀਹ ਲੱਖ ਤੋਂ ਜਣਾ
ਹੂੰ
ਬਾਈ ਤੇਈ ਲੱਖ ਦਾ ਪ੍ਰੋਜੈਕਟ ਆ ਬਾਈ ਯਾਰ।
ਕਿੱਲੇ ਦਾ?
ਨਾ ਸਾਰਾ।
ਨਾ, ਸਾਰੇ ਬਾਣ ਦਾ ਸਨੇ ਸ਼ਿਮਲਾ ਸਨੇ ਪੰਜ।
ਸਾਰੇ ਬਾਣ ਦਾ ਪੰਜ ਲੱਖ ਰੁਪਏ ਦਾ ਮੰਨ ਕੇ ਚੱਲੋ।
ਹਾਂ, ਸਾਢੇ ਪੰਜ ਕਿੱਲੇ ਬਾਣ, ਅੱਧਾ ਕਿੱਲਾ ਪਿੱਛੇ ਸ਼ਿਮਲਾ ਲਾਈ ਵੀ ਆ।
ਹਾਂ ਹਾਂ ਹਾਂ,
ਅੱਛਾ, ਸ਼ਿਮਲਾ ਦਾ ਕੀ ਰੇਟ ਹੈ?
ਉਹ ਪੈਦੂ
ਸ਼ਿਮਲਾ ਪਹਿਲਾਂ ਵਿਕਿਆ ਬਾਈ ਪੰਤਾਲੀ ਰੁਪਏ, ਪਚਵੰਜਾ ਰੁਪਏ, ਪੈਂਹਠ ਰੁਪਏ ਵੇਚੀ ਹੈ, ਹੁਣ ਬਾਰਾਂ ਤੇਰਾਂ ਰੁਪਏ।
ਹਾਂ, ਅੱਛਾ, ਹੁਣ ਬਾਰਾਂ ਤੇਰਾਂ।
ਬਹੁਤ ਆ ਉਹਦਾ, ਇੰਨਾ ਹੀ ਬਹੁਤ ਆ।
ਉਹ ਅੱਛਾ, ਉਹ ਵੀ ਉਹ ਤਾਂ ਗਿਆਰ੍ਹਵੇਂ ਮਹੀਨੇ 'ਚ ਹੀ ਲਾਈ ਸੀ।
ਉਹ ਵੀ ਇਕੱਠੀਆਂ ਹੀ ਲਾਈਆਂ।
ਉਹ ਵੀ ਇਹਦੇ ਨਾਲ ਹੀ ਲਾਈ।
ਠੀਕ।
ਪਹਿਲਾਂ ਉਹਦਾ ਆਪਾਂ ਸਾਨੂੰ ਮਿਲਿਆ ਸੀ ਪੈਂਹਠ ਰੁਪਏ ਰੇਟ, ਫੇਰ ਮਿਲਿਆ ਪਚਵੰਜਾ ਰੁਪਏ।
ਅੱਛਾ, ਕਿੰਨਾ ਸੀਕ ਨਾਲ ਉਧਰ ਲਾਈ?
ਹਾਂ,
ਉਹਦੇ ਉਹਦਾ ਕੀ ਹਿਸਾਬ ਕਿਤਾਬ ਨਿਕਲਿਆ ਪਹਿਲਾਂ?
ਉਹ
ਉਹ ਬਈ ਉਹਦਾ ਐ ਨਹੀਂ ਪਤਾ ਕਿੰਨੀ ਕੁ ਨਿਕਲਿਆ, ਕਾਲਿਆਂ ਵਾਂਗੂ ਨਿਕਲਦੀ ਆ।
ਅੱਛਾ ਜੀ।
ਹਾਂ, ਹੁਣ ਇਹ ਘੱਟੋ ਘੱਟ ਡੇਢ ਸੌ ਲਿਫਾਫਾ ਤਿਆਰ ਹੈ, ਪੰਦਰਾਂ ਕਿਲੋ
ਪੰਜਾਹ ਹਜ਼ਾਰ ਰੁਪਇਆ
ਅੱਛਾ, ਤੇ ਕਦੋਂ ਉਹ ਕਦੋਂ ਪੱਟਣੀ ਆ ਫਿਰ ਇਹਦੇ, ਜਦੋਂ ਇਹ ਪੱਟੋਗੇ ਨਾ?
ਦਾ ਭਰਨਾ ਹੋਵੇ। ਇਹਦੇ ਨਾਲ ਜੇ ਚੱਲੀ ਜਾਵਾ, ਪੜਦੇ ਨਹੀਂ, ਚੱਲੀ ਜਾਵੇ ਬਸ, ਮੀਂਹ ਮੂੰਹ ਨਾ ਪੈਣ ਵੀ ਪਾਣੀ ਨਾ ਖੜੇ ਨਾ ਚ।
ਠੀਕ ਆ। ਹਾਂ ਹਾਂ, ਕੱਲੀ ਮੀਂਹ, ਕੱਲਾ ਮੀਂਹ ਮਾਰਦਾ ਇਹਨੂੰ।
ਇਹਨੂੰ ਮੀਂਹ ਦੀ ਪ੍ਰੋਬਲਮ ਹੈ।
ਹਾਂ,
ਹਾਂ, ਇਹਨੂੰ ਮੀਂਹ ਮਾੜਾ, ਇੱਕ ਆ ਕਿਹੜੀ ਠੰਡ ਹੈ ਇਹ ਮਾੜੀ ਹੈ।
ਹਾਂ, ਠੀਕ ਆ,
ਤੇ ਧੁੱਪ ਜਿੰਨੀ ਪਈ ਜਾਊ ਉਹਦਾ ਨਿਕਾਲ ਵਧੀ ਜਾਊ,
ਜਿੰਨੀ ਗਰਮੈਸ਼ ਪਊ ਉਨੀ ਵਧੀਆ ਬਣੂ ਇਹ।
ਉਨੀ ਚੰਗੀ ਬਣੂਗੀ।
ਉਹਦਾ ਨਿਕਾਲ ਵਧੀ ਜਾਊ ਬਸ ਇਹਦਾ।
ਠੀਕ ਆ, ਬਹੁਤ ਵਧੀਆ ਲੱਗਿਆ ਬਾਈ ਤੁਹਾਡਾ ਮੈਨੂੰ ਜੁਗਾੜ ਇਹ, ਹਨਾ।
ਨਹੀਂ ਨਹੀਂ, ਠੀਕ ਹੈ।
ਨਾਲੇ ਆਪਦਾ ਆਪਦਾ ਕੰਮ ਆਪਦਾ ਹੀ ਹੁੰਦਾਗਾ ਬਾਈ, ਕਿਸੇ ਦੇ ਥੱਲੇ ਲੱਗ ਕੇ
ਹਾਂ ਹਾਂ ਹਾਂ,
ਆ ਯਾਰ ਬਾਹਰ ਬੂਰ ਦੀ
ਮਜ਼ਦੂਰੀ ਕਰਨੀ, ਕੰਮ ਕਰਨਾ, ਹਨਾ। ਲੋਕ
ਆ
ਮਾਰ ਤੁਸੀਂ
ਸੈਲਰਾਂ 'ਚ ਤੁਰੇ ਫਿਰਦੇ ਆ।
ਪਹਿਲਾਂ ਪਹਿਲਾਂ ਮੈਂ ਬੱਸਾਂ ਦੇ ਕੰਮ ਕਰਦਾ ਹੀ ਸੀ, ਹੁਣ ਮੇਰਾ ਬੱਸ ਤੇ ਚੜ੍ਹਨ ਨੂੰ ਜੀ ਨਹੀਂ ਕਰਦਾ।
ਹਾਂ
ਲੈ ਬਾਹਲੀ ਗੱਲ ਕਿ ਮੈਂ ਬੱਸ ਤੇ ਨਹੀਂ ਚੜ੍ਹਦਾ, ਸਾਰੀ ਉਮਰ ਬੱਸਾਂ ਤੇ ਕੱਢ ਲਈ, ਹੁਣੀ ਲੱਗਿਆ ਇਹ ਕੰਮ 'ਚ ਤਾਂ।
ਹਾਂ, ਸਹੀ ਗੱਲ ਆ। ਹਾਂ ਹਾਂ
ਇਹਦਾ ਕੈਪਟਨ ਸਾਹਿਬ ਦੀ ਮਿਹਰਬਾਨੀ ਹੋ ਗਈ, ਉਹਨੇ ਕਿਰਾਏ ਫ੍ਰੀ ਕਰਤੇ, ਆਪਾਂ ਬੱਸ ਤੋਂ ਛੱਡਤਾ ਕੰਮ, ਨਹੀਂ ਉੱਥੇ ਹੀ ਧੱਕੇ ਖਾਈ ਜਾਣੇ ਸੀਗੇ।
ਨਹੀਂ ਉੱਥੇ ਬਾਜੇ ਮਾਰੀ ਜਾਂਦੇ।
ਸਹੀ ਗੱਲ ਹੈ।
ਹੈਂ,
ਛੋਟੇ ਜ਼ਿਮੀਦਾਰ ਵਾਸਤੇ ਬਹੁਤ ਲਾਹੇਵੰਦ ਕੰਮ ਹੈ।
ਹਾਂ ਹਾਂ ਹਾਂ, ਉਹਨਾਂ ਲੇਬਰ ਵਿਚਾਰੀ ਹੈਂ
ਹਾਂ, ਸਹੀ ਗੱਲ ਹੈ
ਬਹੁਤ ਲੋਕ ਵਧੀਆ ਹਰੇਕ
ਤੇ ਯਾਰ।
ਕਿ ਬਹੁਤ ਜਣਿਆਂ ਨੂੰ ਰੁਜ਼ਗਾਰ ਮਿਲਦਾ।
ਲੋਕ
ਇੱਕ ਮੈਂ ਦੇਖ ਕੇ
ਹਾਂ ਹਾਂ
ਆ ਜਾ ਕੱਢ ਲਫਾਫਾ।
ਆਇਆ ਤਕਰੀਬਨ ਚਾਲੀ ਪੰਜਾਹ ਬੁੜੀਆਂ ਹੋਣੀਆਂ।
ਹਾਂ ਹਾਂ
ਹਾਂ, ਪੰਜਾਬ ਬੁੜੀਆਂ ਯਾਰ, ਕਦੇ ਥੋੜਾ ਕਿਹੜਾ ਕੰਮ ਹੈ, ਦਸ ਹਜ਼ਾਰ ਰੁਪਈਆ
ਹਾਂ, ਤੇ ਬਾਈ ਜੇ ਤੁਹਾਡੇ ਤੋਂ ਕੋਈ ਮਿਰਚਾਂ ਖਰੀਦਣੀਆਂ ਚਾਹਵੇ,
ਖਰੀਦ
ਹਾਂ ਹਾਂ,
ਹਨਾ?
ਸਕਦਾ, ਖਰੀਦ ਸਕਦਾ,
ਹਾਂ, ਖਰੀਦ ਸਕਦਾ, ਤੇ ਉਹਦਾ ਆਪਦਾ ਫੋਨ ਨੰਬਰ ਦੇ ਦਿਓ ਤੇ ਪਿੰਡ ਦਾ ਨਾਂ ਦੱਸ ਦਿਓ।
ਖਰੀਦ ਸਕਦਾ। ਅਠਾਨਵੇਂ ਸੱਤ ਸੌ ਤਰੇਹਠ ਸੈਂਤੀ ਇੱਕ ਸੌ ਬਾਈ,
ਹਾਂਜੀ। ਅੱਛਾ, ਇੱਕੋ ਹੀ ਨੰਬਰ, ਇੱਕ ਹੋਰ ਵੀ ਦੇ ਦਿਓ ਜੀ।
ਅਠਾਨਵੇਂ ਸੱਤ ਪੈਂਹਠ
ਉਹ ਵੀ ਦੇ ਦੇ।
ਹਾਂ, ਇਕਵੰਜਾ ਪੰਜ ਸੌ ਉਨੱਤੀ, ਜ਼ਿਲ੍ਹਾ ਬਠਿੰਡਾ ਜੀ, ਪਿੰਡ ਚੱਕ ਰਾਮ ਸਿੰਘ ਵਾਲਾ।
ਇਕਵੰਜਾ ਪੰਜ ਸੌ ਉਨੱਤੀ। ਹਾਂ,
ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਹਰੀ ਮਿਰਚ ਲੈਣੀ ਹੈ।
ਜੇ ਕਿਸੇ ਵੇਚਣੀ ਹੈ ਆਪਾਂ ਖਰੀਦ ਵੀ ਲਵਾਂਗੇ, ਜੇ ਕਿਸੇ ਆਪਣੇ ਕੋਲ ਪਹੁੰਚ ਕਰਦਾ ਮਿਰਚ ਦੀ, ਆਪਾਂ ਲੈ ਵੀ ਲਵਾਂਗੇ।
ਹਾਂ, ਅੱਛਾ, ਠੀਕ ਆ, ਹਰੀ ਮਿਰਚ ਖਰੀਦ ਵੀ ਲਓਗੇ।
ਹਾਂ, ਹਰੀ ਲਾਲ ਆਪਾਂ ਨੂੰ ਸੰਪਰਕ ਕਰੇ, ਆਪਾਂ ਆਪ ਖਰੀਦ ਲਾਂਗੇ, ਪਹੁੰਚ ਆਪਣੇ ਕੋਲੇ ਕਰਦੇ ਬੰਦਾ।
ਹਾਂ ਹਾਂ, ਹਰੀ ਲਾਲ।
ਠੀਕ ਆ ਬਾਈ, ਜੇ ਤੁਸੀਂ ਕਿਸੇ ਨੇ ਹਰੀ ਮਿਰਚ ਖਰੀਦਣ ਦਾ ਚਾਹਵਾਨ ਹੈ ਜਾਂ ਕੋਈ ਜਾਣਕਾਰੀ ਇਹਨਾਂ ਤੋਂ ਲੈਣੀ ਚਾਹੁੰਦਾ, ਪੁੱਛਣਾ ਦੱਸਣਾ ਚਾਹੁੰਦਾ, ਗੱਲਬਾਤ, ਹਨਾ, ਜੇ ਤੁਸੀਂ ਕਰਨਾ ਚਾਹੁੰਦੇ ਹੋ ਸਿਸਟਮ ਇਹ ਹਰੀ ਮਿਰਚ ਦਾ ਲਾਉਣ ਦਾ, ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਦੱਬ ਕੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਹਾਂਜੀ ਮਾਤਾ ਜੀ, ਸੁਣ ਮੰਨ ਕੇ ਚੱਲੋ ਆਪਾਂ ਦੇਖਣਾ ਵੀ ਜਿਵੇਂ ਨਰਮਾ ਹੈਗਾ, ਨਰਮੇ ਦੀ ਫਸਲ ਤਾਂ ਖਤਮ ਹੋ ਗਈ ਹੈਗੀ।
ਹੂੰ। ਹਾਂਜੀ।
ਹੁਣ ਇਹ ਬਾਈਆਂ ਨੇ ਇਹਦਾ ਮਿਰਚਾਂ ਦੀ ਫਸਲ ਦਾ ਬੀਜਣ ਦਾ ਉਪਰਾਲਾ ਕਰਿਆ ਹੈਗਾ।
ਹਾਂ।
ਤੇ ਇਹਦੇ ਨਾਲ ਤੁਹਾਨੂੰ ਗਰੀਬਾਂ ਨੂੰ ਵੀ ਆਪਾਂ ਮੰਨ ਕੇ ਚੱਲੋ ਤੁਹਾਨੂੰ ਰੁਜ਼ਗਾਰ ਮਿਲਦਾ ਹਨਾ।
ਤੇ ਹੋਰ ਫਾਇਦਾ ਗਾ ਪੁੱਤ।
ਤੇ ਕਿੰਨੇ ਕ ਵੀ ਮਤਲਬ ਕਿ ਟਾਈਮ ਦਾ ਕੰਮ ਹੁੰਦਾ ਇਹ, ਕਿੰਨਾ ਟਾਈਮ ਸੀਜ਼ਨ ਚੱਲਦਾ ਇਹਦਾ?
ਇਹ ਤਾਂ ਚੱਲੀ ਜਾਣਾ ਗਾ ਛੇ ਮਹੀਨੇ ਪੁੱਤ।
ਛੇ ਮਹੀਨੇ ਚੱਲਦਾ ਕਿ ਜ਼ਿਆਦਾ ਚੱਲਦਾ ਜੀ?
ਛੇ ਮਹੀਨੇ ਤਾਂ ਚੱਲਦਾ ਹੀ ਹੋਊਗਾ।
ਛੇ ਮਹੀਨੇ ਚੱਲਦਾ ਹੋਊਗਾ ਜੀ। ਹੁਣ ਇਸ ਟਾਈਮ ਤੁਹਾਨੂੰ ਇਹਦੀ ਦਿਹਾੜੀ ਦਾ ਮਤਲਬ ਕਿ ਕਿੰਨੀ ਮਿਲਦੀ ਹੈ ਜੀ ਤੁਹਾਨੂੰ?
ਢਾਈ ਸੌ ਦਿੰਦੇ ਆ।
ਢਾਈ ਸੌ ਰੁਪਏ।
ਹਾਂ।
ਠੀਕ ਆ। ਤੇ ਹੋਰ ਇਹ ਕੋਈ ਤੋੜਨ ਚ ਤੰਗ ਪਰੇਸ਼ਾਨੀ ਜਾਂ ਕੋਈ ਹੱਥ ਅੱਖਾਂ ਨੂੰ ਲੱਗਿਆ ਨਾ ਹੱਥ ਜਾਂ ਇਸ ਤਰ੍ਹਾਂ ਦਾ ਕੋਈ ਉਹ ਤਾਂ ਨਹੀਂ?
ਨਾ ਬਾਈ, ਕੁਛ ਨਹੀਂ। ਨਹੀਂ ਜੀ, ਕੋਈ ਦਿੱਕਤ ਨਹੀਂ ਸਾਨੂੰ।
ਕੋਈ ਦਿੱਕਤ ਨਹੀਂ ਆਉਂਦੀ ਗੀ?
ਨਾ ਨਾ, ਇਹ ਤਾਂ ਵਧੀਆ ਸਮਾਂ ਬੀਜਣ ਤਾਂ ਸਾਡਾ ਕੰਮ ਚੱਲੇ ਗਰੀਬਾਂ ਦਾ।
ਹਾਂ, ਬਸ ਐਂ ਗੱਲਾਂ ਕਰ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਮੈਂ ਕਿਹਾ ਸਾਡਾ ਗਰੀਬਾਂ ਦਾ ਕੰਮ ਚੱਲੇ, ਜੇ ਹੋਰ ਘਰ ਬੀਜੂਗਾ ਕੋਈ ਕਿ ਨਹੀਂ।
ਅੱਗੇ ਅੱਗੇ ਦੇਖੋ ਆਪਾਂ ਦੇਖਦੇ ਸੀ ਸਾਰਾ ਪਰਿਵਾਰ ਹਨਾ ਵੀ ਜ਼ਿਮੀਦਾਰਾਂ ਦੇ ਵੀ ਤੇ ਗਰੀਬ ਭਾਈਚਾਰਾ ਵੀ ਰਲ ਕੇ ਨਰਮਾ ਚੋਗਦੇ ਸੀਗੇ, ਛੇ ਛੇ ਅੱਠ ਅੱਠ ਮਹੀਨੇ ਸੀਜ਼ਨ ਚੱਲਦਾ ਸੀਗਾ ਜੀ ਹਨਾ।
ਹਾਂ ਪੁੱਤ। ਹਾਂ ਹਾਂ, ਤੇ ਹੋਰ ਐ ਤਾਂ ਹੈਗਾ ਹੀ ਆ।
ਤੇ ਹੁਣ ਨਰਮੇ ਦਾ ਦੇਖੋ, ਜਦੋਂ ਝੋਨੇ ਆ ਗਏ ਨਰਮੇ ਦਾ ਕਰਤੇ ਫੇਲ ਜੀ ਉਹਨਾਂ ਨੇ, ਤੇ ਹੁਣ ਗਰੀਬਾਂ ਦਾ ਕੰਮ ਕਿਤੇ ਨਾ ਕਿਤੇ ਦਿਹਾੜੀ ਮਿਲਣੀ ਔਖੀ ਹੋ ਗਈ ਸੀਗੀ।
ਹਾਂ,
ਕੀ ਆ ਬਾਈ, ਗਰੀਬ ਨੂੰ ਬਾਹਲਾ ਔਖਾ ਹੋ ਗਿਆ।
ਔਖੀ ਤਾਂ ਹੈ ਪੁੱਤ, ਗਰੀਬ ਨੂੰ ਵਾਲਾ ਔਖਾ ਗਾ, ਕੀ ਕਰਕੇ ਬਾਈ।
ਹਾਂ, ਚਲੋ ਇਹਨਾਂ ਨਾਲ ਰੁਜ਼ਗਾਰ ਮਿਲਦਾ ਜੀ ਤੁਹਾਨੂੰ ਹਨਾ।
ਹਾਂ ਹਾਂ
ਬਹੁਤ ਵਧੀਆ ਸੋਚ ਲੱਗੀ
ਵੀ ਐ ਫਸਲ
ਹਾਂ,
ਮੈਨੂੰ ਬਾਈਆਂ ਦੀ।
ਬੀਜਣ, ਬਦਲਵੀਂ ਫਸਲ ਬੀਜੀ ਜਾਣ, ਵੀ ਉਹ
ਵਧੀਆ ਐ ਬੀਜਣ ਤਾਂ ਵਧੀਆ ਸਮਝ ਸਾਨੂੰ।
ਹਾਂਜੀ,
ਸਾਨੂੰ ਬਹੁਤ ਵਧੀਆ ਲੱਗਦੀ ਹੈਗੀ।
ਹਾਂ,
ਠੀਕ ਹੈ ਜੀ।
ਹਾਂ, ਵੀ ਸਾਡੇ ਸੀਜ਼ਨ ਚੱਲੀ ਜਾਵੇ।
ਉਹੀ ਤੇ ਗੱਲ ਹੈ।
ਸੀਜ਼ਨ ਚੱਲੀ ਜਾਵੇ ਹਨਾ, ਤੁਸੀਂ ਬੱਚੇ ਪਾਲਣੇ ਆ ਜੀ, ਬਹੁਤ ਔਖਾ ਹੋ ਜਾਂਦਾ।
ਹਾਂ, ਅਸੀਂ ਵੀ ਜਵਾਕ ਪਾਲਣੇ ਆ।
ਮਹਿੰਗਾਈ ਹੋ ਗਈ ਬੇਟਾ।
ਹਾਂ, ਹੁਣ ਜਿਵੇਂ ਮੰਨ ਕੇ ਚੱਲੋ ਜੀ ਅੱਗੇ ਸੀਗੇ ਹਨਾ ਰਲ ਮਿਲ ਕੇ ਜ਼ਿਮੀਂਦਾਰ ਭਾਈਚਾਰਾ ਜਾਂ ਸਾਰੇ ਕੰਮ ਕਰਦੇ ਸੀਗੇ, ਹੁਣ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਸੀ ਜਿਹੜੀ ਉਹ ਵੀ ਖਤਮ ਹੋ ਗਈ
ਉਹੀ ਤਾਂ ਹੈ।
ਖਤਮ ਹੋ ਗਈ ਉਹ।
ਹਨਾ।
ਹਾਂ
ਸਿਰਫ ਤੇ ਸਿਰਫ ਲੋਕ ਇਕੱਲੇ ਪੈਸੇ ਤੱਕ ਸੀਮਿਤ ਰਹਿ ਗਏ।
ਤੇ ਹੋਰ ਉਹਨਾਂ ਨੇ ਕੀ ਦੇਣਾ ਆਪਾਂ ਨੂੰ? ਵੋਟਾਂ ਵਾਲਿਆਂ ਨੇ ਆਪਾਂ ਤਾਂ ਕੰਮ ਕਰਨਾ ਤੇ ਖਾਣਾਗਾ ਕਿ ਨਹੀਂ ਪੁੱਤ?
ਹਾਂ ਹਾਂ, ਕੰਮ ਕਰਨਾ ਤੇ ਖਾਣਾ ਹੈ, ਸਹੀ ਗੱਲ ਹੈ। ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਦਿਹਾੜੀ ਕਰਾਂਗੇ ਫੇਰ ਹੀ ਢਿੱਡ ਭਰਾਂਗੇ।
ਹਾਂ, ਸਹੀ ਗੱਲ ਹੈ ਜੀ।
ਵੋਟਾਂ ਵਾਲੇ ਕੀ ਦਿੰਦੇ? ਵੋਟਾਂ ਪਵਾ ਕੇ ਪਰੇ ਹੋ ਜਾਂਦੇ ਆ।
ਹਾਂ, ਸਹੀ ਹੈ ਜੀ। ਆਹ ਦੇਖੋ ਪਹਿਲਾਂ ਆਪਾਂ ਕਿੰਨਾ ਜ਼ੋਰ ਲਾਇਆ ਸੀ ਅਕਾਲੀ ਆ ਕਾਂਗਰਸੀਆਂ ਨੂੰ ਜਿਤਾਉਣ ਤੇ, ਹੁਣ ਆਪ ਵਾਲਿਆਂ ਨੂੰ ਲਾਇਆ ਤੇ ਉਹਨਾਂ ਨੇ ਵੀ ਉਹੀ ਕੰਮ ਕਰਿਆ, ਕੁਛ ਨਹੀਂ ਕਰਿਆ ਹਨਾ।
ਹਾਂ, ਕੋਈ ਨਹੀਂ ਬਾਈ ਕਿਸੇ ਦਾ। ਹਾਂ, ਕੀ ਕਰਤਾ? ਕੁਛ ਨਹੀਂ ਕਰਿਆ। ਆ ਬੀਏ ਬੀਏ ਕਰਿਆ, ਉਹ ਫਿਰਦੇ ਬੱਠਲ ਚੱਕੀ, ਦਿਹਾੜੀਆਂ ਕਰਦੇ ਫਿਰਦੇ ਜਵਾਕ ਤਾਂ।
ਹਾਂ ਸਹੀ ਸਹੀ ਗੱਲ ਹੈ ਜੀ।
ਵੋਟਾਂ ਵਾਲਿਆਂ ਨੇ ਕੋਈ ਫਾਇਦਾ ਨਹੀਂ ਕਰਿਆ ਗਰੀਬਾਂ ਦਾ।
ਹੁਣ ਜਿਵੇਂ ਮਾਤਾ ਪਤਾ ਕੀ ਗੱਲ ਆ, ਹੁਣ ਜਿਵੇਂ ਤੁਸੀਂ ਨਾਲ ਹੁਣ ਦਿਹਾੜੀ ਲੈ ਕੇ ਜਾਂਦੇ ਹੋ, ਇਹ ਘਰ ਦੀ ਸਹਾਇਤਾ ਮਿਲਦੀ ਹੈ।
ਹਾਂ,
ਕਿੱਥੇ ਹੁਣ ਇਕੱਲਾ ਬੰਦਾ ਕੰਮ ਕਰੇ ਉਹਦੇ ਨਾਲ ਘਰ ਦਾ ਰੁਜ਼ਗਾਰ ਹੈ ਜਾਂ ਗੁਜ਼ਾਰਾ ਚੱਲਦਾ ਨਹੀਂ
ਤੁਰਦਾ ਨਹੀਂ
ਤੁਰਦਾ ਨੀ, ਮਹਿੰਗਾਈ
ਨਾ
ਬਾਈ, ਨਹੀਂ ਚੱਲਦਾ, ਨਹੀਂ
ਵਾਲੀ ਆ,
ਹਨਾ।
ਗੁਜ਼ਾਰਾ ਨਹੀਂ ਚੱਲਦਾ।
ਮਹਿੰਗਾਈ ਵਾਲੀ ਆ, ਤੁਰਦਾ ਹੀ ਨੀ ਕੰਮ।
ਸਹੀ ਗੱਲ ਹੈ,
ਹੁਣ ਸਾਰੇ ਜਣੇ ਜੇ ਭੱਜਦੇ ਆ ਤਾਂ ਤਾਂ ਵੀ ਟਾਈਮ ਪਾਸ ਹੁੰਦਾ ਮਸਾਂ।
ਸਹੀ ਗੱਲ ਹੈ।
ਹਾਂ।